ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਉਣੀ ਹੈ ਤੇ ਇੱਕ ਵਹਿੜ ਦਿਖਾਵਾਂਗੇ। ਏਰੀਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਬਿਲਕੁਲ ਸਕਰੀਨ ਦੇ ਨੀਚੇ ਨੰਬਰ ਚੱਲਦੇ ਆ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਇਹ ਮੱਝ ਦੋਸਤੋ ਦੂਜਾ ਸੂਆ ਸੂਈ ਆ, ਤਕਰੀਬਨ ਅੱਜ 8 ਦਿਨ ਹੋ ਗਏ ਆ ਸੂਈ ਨੂੰ। ਮਿਲਕ ਬਿਲਕੁਲ ਜਿਹੜਾ 10 ਲੀਟਰ ਤੁਹਾਨੂੰ ਰੈਡੀ ਮਿਲੂਗਾ। ਹਵਾਨਾ ਬਹੁਤ ਵਧੀਆ ਖੂਬਸੂਰਤ ਆ, ਸਿੰਗਲ ਹੱਡੀ ਦੇ ਵਿੱਚ ਨੀਲੀ ਰਾਵੀ ਦੇ ਆ। ਬਿਲਕੁਲ ਕਰੈਕਟਰ ਜਿਹੜੇ ਆ ਤੁਹਾਨੂੰ ਪੂਰੇ ਵੇਖਣ ਦੇ ਵਿੱਚ ਮਿਲਣਗੇ। ਹਵਾਨੇ ਦੀ ਬਣਤਰ ਬਹੁਤ ਖੂਬਸੂਰਤ ਆ, ਮੁੱਠੀ ਵਾਲਾ ਥਣ ਆ, ਧਾਰ ਬਿਲਕੁਲ ਸਾਫ਼ ਸੁਥਰੀ ਹੈਗੀ ਸਾਰੇ ਪਾਸਿਓਂ, ਬਿਲਕੁਲ ਹਵਾਨਾ ਬੇਦਾਗ, ਬਹੁਤ ਖੂਬਸੂਰਤ ਹਵਾਨਾ ਹੈਗਾ। ਮਗਰ ਮੇਲ ਕਾਫ ਆ, ਬੱਚਾ ਮਗਰ ਜਿਹੜਾ ਦੋਸਤੋ ਕੱਟਾ, ਕੱਟਾ ਵੀ ਨੀਲੀ ਰਾਵੀ ਦੇ ਵਿੱਚ ਆਉਂਦਾ ਹੈਗਾ। ਤਕਰੀਬਨ ਮੱਝ ਦਾ ਜਿਹੜਾ ਮੁੱਲ ਹੈਗਾ ਦੋਸਤੋ 53,500 ਰੁਪਈਆ ਜਿਹੜਾ ਇਸ ਦੀ ਡਿਮਾਂਡ ਹੈਗੀ ਆ, ਮੁੱਲ ਹੈਗਾ। ਤੁਸੀਂ ਮੌਕੇ 'ਤੇ ਘਰ ਪਹੁੰਚ ਕੇ ਤਸੱਲੀ ਕਰਨ ਤੋਂ ਬਾਅਦ ਇਹ ਮੱਝ ਖਰੀਦ ਸਕਦੇ ਹੋ। 53,500 ਦੇ ਵਿੱਚ ਤੁਹਾਨੂੰ ਦੋਸਤੋ ਇਹ ਜਿਹੜੀ ਮੱਝ ਮਿਲਦੀ ਪਈ ਆ, 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਹੈਗਾ ਇਸ ਦੇ ਥੱਲੇ। ਦੂਜੇ ਨੰਬਰ 'ਤੇ ਦੋਸਤੋ ਜੇਕਰ ਆਪਾਂ ਗੱਲ ਕਰੀਏ ਇਸ ਵੈੜ ਦੀ, ਤਾਂ ਇਹ ਵੀ ਦੂਜਾ ਸੂਆ ਸੂਈ ਆ, ਤਕਰੀਬਨ 12 ਤੋਂ 14 ਦਿਨ ਹੋ ਗਏ ਆ ਸੂਈ ਨੂੰ ਤੇ ਮਿਲਕ ਜਿਹੜਾ ਦੋਸਤੋ 13 ਕਿੱਲੋ ਬਿਲਕੁਲ ਰੈਡੀ ਹੈਗਾ। ਮਗਰ ਮੇਲ ਕਾਫ ਆ, ਬੱਚਾ ਜਿਹੜਾ ਮਗਰ ਹੈਗਾ ਦੋਸਤੋ ਵੱਛਾ ਹੈਗਾ ਇਸ 'ਤੇ। ਚੰਗੀ ਵੈੜ ਆ, ਬਿਲਕੁਲ ਸੀਲ ਸਲੱਗ ਪੂਰੀ ਆ ਦੋਸਤੋ ਤੇ ਧਾਰ ਦੀ ਵੀ ਬਿਲਕੁਲ ਪਾਸ ਹੈਗੀ ਆ। ਚੁਆਈ ਤੁਸੀਂ ਮੌਕੇ 'ਤੇ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਜੇ। ਬਿਲਕੁਲ ਸੀਲ ਸਲੱਗ ਪੂਰੀ ਆ ਦੋਸਤੋ ਤੇ ਧਾਰ ਦੀ ਚੁਆਈ ਵੀ ਬਹੁਤ ਖੂਬਸੂਰਤ ਆ, ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ ਤੁਹਾਨੂੰ ਮਿਲੇਗਾ। ਮੁੱਲ ਜਿਹੜਾ ਵੈੜ ਦਾ ਦੋਸਤੋ 31,000 ਰੁਪਈਆ ਇਸ ਦੀ ਡਿਮਾਂਡ ਆ, ਬਾਕੀ ਮੌਕੇ 'ਤੇ ਮਾਣ ਤਾਨ ਜਿਹੜਾ ਘਰ ਪਹੁੰਚਿਆ ਤੇ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।